ਭਾਰਤੀ ਜਨਤਾ ਪਾਰਟੀ ਪੰਜਾਬ ਦੇ ਬੁਲਾਰੇ ਆਰ ਐੱਸ ਲੱਧੜ ਨੇ ਆਮ ਆਦਮੀ ਪਾਰਟੀ ਤੇ ਮੁਫਤ ਦੀਆਂ ਰਿਉੜੀਆਂ ਵੰਡਣ ਦਾ ਦੋਸ਼ ਲਾਉਂਦਿਆਂ ਕਿਹਾ ਕਿ ਇਸ ਪਾਰਟੀ ਨੇ ਪਹਿਲਾਂ ਦਿੱਲੀ, ਫਿਰ ਪੰਜਾਬ ਅਤੇ ਹੁਣ ਚੰਡੀਗੜ੍ਹ ਵਿੱਚ ਅਰਥਚਾਰੇ ਨੂੰ ਤਬਾਹ ਕਰਨ ਦੇ ਉਪਰਾਲੇ ਕੀਤੇ ਜਾ ਰਹੇ ਨੇ। ਇੱਕ ਸੁਨੇਹੇ 'ਚ ਉਹਨਾਂ ਨੇ ਕਰਜ਼ਾ ਲੈ ਕੇ ਕਥਿਤ ਲੋਕ ਹਿੱਤ ਦੀਆਂ ਸਕੀਮਾਂ ਸ਼ੁਰੂ ਕਰਨ ਨੂੰ ਆਪ ਪਾਰਟੀ ਦੀ ਗੰਦੀ ਸਿਆਸਤ ਦਾ ਹਿੱਸਾ ਦੱਸਿਆ। ਕਿਹਾ ਕਿ ਅਜਿਹੇ ਉਪਰਾਲੇ ਕਰਕੇ ਪਾਰਟੀ ਲੋਕ ਹਿੱਤਾਂ ਨੂੰ ਅਣਦੇਖਿਆ ਕਰਕੇ ਲੋਕ ਉਸਾਰੂ ਨੀਤੀਆਂ ਦੀ ਥਾਂ ਤੇ ਝੂਠੇ ਪਖੰਡ ਰਚ ਕੇ ਲੋਕਾਂ ਨੂੰ ਗੁੰਮਰਾਹ ਕਰਨ ਵਿੱਚ ਲੱਗੀ ਹੋਈ ਹੈ।
ਇਹ ਜਿਹੜਾ ਆਪਣਾ ਫ੍ਰੀ ਦੀਆਂ ਰਿਓੜੀਆਂ ਵੰਡਣ ਵਾਲਾ ਕਲਚਰ ਹੈ, ਕੇਜਰੀਵਾਲ ਜੀ ਨੇ ਪੈਦਾ ਕੀਤਾ ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ ਆਇਆ, ਭਗਵੰਤ ਮਾਨ ਜੀ ਨੇ ਲਿਆਂਦਾ ਔਰ ਇੰਪਲੀਮੈਂਟ ਕੀਤਾ। ਹੁਣ ਉਹ ਚੰਡੀਗੜ੍ਹ ਦੇ ਵਿੱਚ, ਜਿਹੜਾ ਕਿ ਯੂਨੀਅਨ ਟੈਰੀਟਰੀ ਆ, ਉਹਦੇ ਵਿੱਚ ਚੰਡੀਗੜ੍ਹ ਦੀ ਅਰਥ ਵਿਵਸਥਾ ਨੂੰ ਤਬਾਹ ਕਰਨ ਵੱਲ ਆਮ ਆਦਮੀ ਪਾਰਟੀ ਚੱਲੀ ਹੋਈ ਹੈ। 510 ਕਰੋੜ ਰੁਪਏ ਦਾ ਕਰਜ਼ਾ ਲੈ ਕੇ ਜਿਹੜੀ ਪਾਣੀ ਸਪਲਾਈ ਕਰਨ ਦੀ ਸਕੀਮ ਹੈ, ਉਹ ਕਰਜ਼ਾ ਲਾਹਿਆ ਕਿਵੇਂ ਜਾਏਗਾ? ਜੇ ਤੁਸੀਂ 20-20 ਹਜ਼ਾਰ ਲੀਟਰ ਪਾਣੀ ਫ੍ਰੀ ਦੇਣਾ ਹੈ, ਮੁਫਤ ਦੇਣਾ ਹੈ, ਤਾਂ ਉਹ ਪਾਣੀ ਆਣਾ ਕਿੱਥੋਂ ਹੈ? ਕੋਈ ਹੋਰ ਕਰ ਲਾਏ ਜਾਣਗੇ, ਕੋਈ ਟੈਕਸ ਲਾਏ ਜਾਣਗੇ ਤੇ ਉਹ ਪੈਸਾ ਤਾਂ ਜਿਹੜਾ ਕਰਜ਼ਾ ਲਿਆ ਉਹਦਾ ਦੇਣਾ ਪੈਣਾ ਹੈ। ਤੋ ਇਸ ਕਰਕੇ ਜਿਹੜਾ ਆਪਣਾ ਨੰਬਰ 1, ਨੰਬਰ 2 ਦੇ ਉੱਤੇ ਕੁਲਦੀਪ ਕੁਮਾਰ ਜੀ ਨਵੇਂ-ਨਵੇਂ ਮੇਅਰ ਬਣੇ ਹੈਗੇ ਆ ਤੇ ਵਾਹਵਾ ਲੁੱਟਣ ਦਾ ਉਹਨਾਂ ਨੂੰ ਜ਼ਿਆਦਾ ਸ਼ੌਕ ਹੈਗਾ ਆ, ਕਿਉਂਕਿ ਉਹਨਾਂ ਦੇ ਆਕਾ ਜਿਹੜੇ ਆ, ਉਹਨਾਂ ਦੇ ਪਾਰਟੀ ਦੇ ਨੇਤਾਵਾਂ ਦਾ ਇਹੀ ਕਲਚਰ ਹੈ।